ਫਿਲੋਰ ਦੀ HDFC bank ਵੱਲੋਂ ਲਗਾਇਆ ਗਿਆ ਤੀਸਰਾ ਖੂਨਦਾਨ ਕੈਂਪ। ਫਿਲੋਰ HDFC bank ਦੇ ਮੈਨੇਜਰ ਸ਼੍ਰੀ ਜਤਿੰਦਰ ਕੇਰਾ ਜੀ ਵੱਲੋਂ HDFC bank ਵਿੱਚ ਤੀਸਰਾ ਖੂਨਦਾਨ ਕੈਂਪ ਲਗਾਇਆ ਗਿਆ, ਜਿਸ ਦਾ ਉਦਘਾਟਨ ਸਤਿਕਾਰਯੋਗ HS Chawla, ਵਾਈਸ ਚੇਅਰਮੈਨ ਸੈਂਟਰ ਪਲੇਨਿੰਗ ਐਂਡ ਅਡਵਾਈਜਰੀ ਬੋਰਡ, ਸੰਤ ਨਿਰੰਕਾਰੀ ਮੰਡਲ ਦਿੱਲੀ ਵਾਲੀਆਂ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਇਸ ਮੌਕੇ ਤੇ ਸੰਤ ਨਿਰੰਕਾਰੀ ਮੰਡਲ ਬ੍ਰਾਂਚ ਫਿਲੌਰ ਦੇ ਮੁਖੀ ਮਹਾਤਮਾ ਜਗਤਾਰ ਸਿੰਘ ਜੀ, ਪ੍ਰਚਾਰਕ ਮਹਾਤਮਾ ਰਾਮਜੀ ਦਾਸ, ਸੁਰਿੰਦਰ ਮਾਹਲਾ, ਤੀਰਥ ਜੀ, ਮੱਖਣ ਜੀ, ਡਾਕਟਰ ਸੀਮਾ ਰਾਜਨ ਜੀ, ਡਾਕਟਰ ਸਤੀਸ਼ ਅਰੋੜਾ ਜੀ, ਡਾਕਟਰ ਭਾਰਦਵਾਜ ਜੀ, ਮਹਾਤਮਾ ਰਾਮ ਸਰੂਪ ਜੀ, ਕੁਲਵੰਤ ਜੀ ਤੇ ਬਹੁਤ ਸਾਰੇ ਨਿਰੰਕਾਰੀ ਭਗਤਾਂ ਨੇ ਖੂਨਦਾਨ ਦੀ ਸੇਵਾ ਕੀਤੀ। ਮਹਾਤਮਾ HS Chawla ਨੇ ਕਿਹਾ ਕਿ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਲੋਕ ਭਲਾਈ ਦੀਆਂ ਸੇਵਾਵਾਂ ਨਿਰਵਿਘਨ ਚੱਲਦੀਆਂ ਰਹਿਣਗੀਆਂ। AP news Punjabi ਲਈ ਫਿਲੋਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਮਲਕ ਜੀ, ਅੱਜ HDFC bank Phillaur ਵਿਖੇ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈਗਾ। ਤੁਸੀਂ ਉਸ 'ਚ ਮੁੱਖ ਮਹਿਮਾਨ ਵਜੋਂ ਆਏ ਹੋ ਤੇ ਸਰ, ਕਿੰਨਵਾਂ ਇਹ ਖੂਨਦਾਨ ਕੈਂਪ ਹੈਗਾ, ਕਿੰਨਾ ਟਾਰਗੇਟ ਹੈਗਾ ਸਰ?
ਅੱਜ ਅਸੀਂ HDFC bank Phillaur ਦੇ ਇਸ ਪ੍ਰੀਮਿਸਿਸ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਦੇ ਲਈ ਇਕੱਠੇ ਹੋਏ ਹਾਂ ਔਰ ਸਾਡੇ ਬ੍ਰਾਂਚ ਮੈਨੇਜਰ ਜੋ ਜਤਿੰਦਰ ਗੇਰਾ ਜੀ ਹਨ, ਤੇ ਇਹਨਾਂ ਦਾ ਕਾਫੀ ਸਮੇਂ ਤੋਂ ਕੰਟਰੀਬਿਊਸ਼ਨ ਟੁਵਰਡ ਸੁਸਾਇਟੀ ਚੱਲ ਰਿਹਾ ਹੈ। It's a third event ਔਰ ਇਸ ਵਾਰ ਅਸੀਂ ਗਾਲਬਨ 100 ਦੇ ਕਰੀਬ ਬਲੱਡ ਯੂਨਿਟਸ ਡੋਨੇਟ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਬੈਂਕ ਦੇ ਵੀ ਔਰ ਕੁਛ ਹੋਰ ਵੀ ਜੋ ਵਿਲਿੰਗ ਵਲੰਟੀਅਰਸ ਹਨ, ਉਹਨਾਂ ਨੂੰ ਸ਼ਾਮਲ ਕੀਤਾ ਗਿਆ ਹੈ। ਔਰ ਇਹਦੇ ਪਿੱਛੇ ਮਕਸਦ ਸਿਰਫ ਇਤਨਾ ਹੈ ਕਿ ਇਨਸਾਨ ਜੋ ਹੈ ਇਨਸਾਨ ਦੇ ਕੰਮ ਆਵੇ। ਜਿੱਥੋਂ ਤੱਕ ਦਾਸ ਦੀ ਆਈਡੀ ਹੈ, ਦਾਸ ਸੰਤ ਨਿਰੰਕਾਰੀ ਮੰਡਲ ਤੋਂ ਇੱਕ ਰਿਪਰੈਜ਼ੈਂਟੇਟਿਵ ਦੇ ਰੂਪ ਦੇ ਵਿੱਚ ਇੱਥੇ ਹਾਜ਼ਰ ਹੈ ਔਰ ਸਾਡਾ ਮਿਸ਼ਨ ਜੋ ਹੈ, ਮਿਸ਼ਨ ਆਫ ਯੂਨੀਵਰਸਲ ਬ੍ਰਦਰਹੁੱਡ ਹੈ ਔਰ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਮਹਾਰਾਜ ਜੀ ਦਾ ਜੋ ਆਦੇਸ਼ ਹੈ, ਉਸ ਦੀ ਪਾਲਣਾ ਕਰਦੇ ਹੋਏ ਕਿ ਖੂਨ ਨਾੜੀਆਂ 'ਚ ਵਹੇ, ਨਾਲੀਆਂ 'ਚ ਨਾ ਵਹੇ। ਇਸ ਲਿਹਾਜ਼ਾ ਅਸੀਂ ਜਗ੍ਹਾ ਜਗ੍ਹਾ 'ਤੇ ਮਿਸ਼ਨ ਵੱਲੋਂ ਵੀ ਕੈਂਪ ਲਗਾਉਂਦੇ ਹਾਂ ਅੰਡਰ ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ। ਤੋ ਸਾਡਾ ਮਿਸ਼ਨ ਵੀ 13 ਲੱਖ ਯੂਨਿਟਸ ਬਲੱਡ ਡੋਨੇਟ ਕਰ ਚੁੱਕਾ ਹੈ। ਇਨ ਐਡੀਸ਼ਨ, ਸਮਾਜ ਦੇ ਵਿੱਚ ਜਦੋਂ ਵੀ ਕੋਈ ਕੁਦਰਤੀ ਆਫਤਾਂ ਆਉਂਦੀ ਹੈ, ਉਸ ਵਿੱਚ ਵੀ ਸਾਡੀ ਸ਼ਮੂਲੀਅਤ ਹੈ ਔਰ ਮੁਲਕ ਨੂੰ ਔਰ ਟੋਟਲ ਯੂਨੀਵਰਸ ਨੂੰ ਹਰ ਲਿਹਾਜ਼ਾ ਇੱਕ ਅੱਛਾ ਰੂਪ ਮਿਲੇ। ਕਲੀਨਲੀਨੈਸ ਡਰਾਈਵਸ ਵੀ, ਟਰੀ ਪਲਾਂਟੇਸ਼ਨ ਵੀ, ਵਾਟਰ ਬਾਡੀਜ਼ ਨੂੰ ਸਾਫ਼ ਕਰਨਾ ਔਰ ਨੀਡੀ ਪਰਸਨਸ ਦੀ ਹੈਲਪ ਕਰਨਾ ਔਰ ਇਨ ਐਡੀਸ਼ਨ ਜਿਸ ਜਗ੍ਹਾ 'ਤੇ ਵੀ ਕੋਈ ਮੈਡੀਕਲ ਏਡ ਦੀ ਜ਼ਰੂਰਤ ਹੈ, ਜਿਸ ਤਰ੍ਹਾਂ ਕਰੋਨਾ ਪੀਰੀਅਡ ਨਿਕਲਿਆ, ਉਹਦੇ ਵਿੱਚ ਵੀ ਸਾਡੇ ਮਿਸ਼ਨ ਨੇ ਬਹੁਤ ਵੱਡਾ ਯੋਗਦਾਨ ਦਿੱਤਾ। ਤੋ ਜਤਿੰਦਰ ਗੇਰਾ ਜੀ ਜੋ ਹਨ, ਇਹ ਵੀ ਸਾਡੇ ਮਿਸ਼ਨ ਦੇ ਇੱਕ ਬਹੁਤ ਹੀ ਪਿਆਰੇ ਪਿਆਰੇ ਫੋਲੋਅਰ ਹਨ ਔਰ ਸਤਿਗੁਰੂ ਜੀ ਦੇ ਆਦੇਸ਼ਾਂ ਮੁਤਾਬਕ ਹੀ ਇਹ ਕਾਰਜਕ੍ਰਮ ਨਿਭਾ ਰਹੇ ਹਨ। ਔਰ ਇਸ ਇਵੈਂਟ ਦੇ ਉੱਤੇ ਆਪ ਦੇਖ ਰਹੇ ਹੋ, ਸਾਡੇ ਫਿਲੌਰ ਬ੍ਰਾਂਚ ਦੇ ਮੁਖੀ ਮਹਾਤਮਾ, ਪ੍ਰਬੰਧਕ ਮਹਾਤਮਾ, ਉਹ ਵੀ ਹਾਜ਼ਰ ਨੇ। ਸਾਰਿਆਂ ਦਾ ਇੱਕੋ ਹੀ ਇਸ਼ਟ ਹੈ ਕਿ ਇਨਸਾਨ ਇਨਸਾਨ ਦੇ ਕੰਮ ਆ ਜਾਏ, ਕਿਉਂਕਿ ਜਦੋਂ ਵੀ ਖੂਨਦਾਨ ਕੈਂਪ ਲੱਗਦੇ ਹਨ, it is normally sad ਇਹਦੀ ਕੋਈ ਮੈਨੂਫੈਕਚਰਿੰਗ ਨਹੀਂ ਹੁੰਦੀ ਔਰ ਕੇਵਲ ਔਰ ਕੇਵਲ ਇਨਸਾਨ ਹੀ ਇਨਸਾਨ ਨੂੰ ਬਲੱਡ ਡੋਨੇਟ ਕਰ ਸਕਦਾ ਹੈ। ਇਸ ਰੀਅਲ ਪਰਪਸ ਲਈ ਔਰ ਇਸ ਧਿਆਨ ਦੇ ਨਾਲ ਕਿ let's work for a cause, not for applause, ਕਿਸੇ ਪ੍ਰਸ਼ੰਸਾ ਦੇ ਲਈ, ਕਿਸੇ ਹਾਈਲਾਈਟਸ ਦੇ ਲਈ ਨਹੀਂ, ਜਸਟ ਇਨਸਾਨ ਇਨਸਾਨ ਦੇ ਨਾਲ ਇੱਕ ਪਿਆਰ ਦਾ ਰਿਸ਼ਤਾ ਬਣਾਏ। ਸਾਰਾ ਸੰਸਾਰ ਇੱਕ ਸਾਡਾ ਪਰਿਵਾਰ ਹੈ। ਔਰ ਸਤਿਗੁਰੂ ਚਾਹੁੰਦੇ ਹਨ, ਜਿਸ ਦਿਨ ਸਾਨੂੰ ਬ੍ਰਹਮ ਗਿਆਨ ਦੁਆਰਾ ਇਹ ਗੱਲ ਸਮਝ ਆ ਜਾਏਗੀ ਕਿ ਹਰ ਇੱਕ ਦੇ ਵਿੱਚ ਹਰੀ ਦਾ ਰੂਪ ਹੈ, ਤਾਂ ਫਿਰ ਇੱਕ ਜੋ ਭਾਵਨਾ ਹੈ, ਸਦਭਾਵਨਾ ਵਲੰਟੀਅਰਸ਼ਿਪ ਵਾਲੀ, ਉਹ ਫਿਰ ਪੈਦਾ ਹੋਏਗੀ। ਤੋ ਅੱਜ ਅਸੀਂ ਇਸ ਨੋਬਲ ਕਾਜ਼ ਦੇ ਲਈ ਸਾਰੇ ਇਕੱਠੇ ਹਾਂ। ਆਪ ਦੇਖ ਰਹੇ ਹੋ ਕਿਤਨੀ ਜਗ੍ਹਾ 'ਤੇ ਸਾਰੇ ਸਕੈਟਰਡ ਇਨਸਾਨ ਖੜ੍ਹੇ ਨੇ ਜਿਹੜੇ ਬਲੱਡ ਡੋਨੇਟ ਕਰਨ ਦੇ ਲਈ ਇੱਥੇ ਹਾਜ਼ਰ ਹਨ। ਇਹਨਾਂ ਦੇ ਵਿੱਚ ਭੈਣਾਂ ਵੀ ਸ਼ਾਮਲ ਹਨ, ਭਰਾ ਵੀ ਸ਼ਾਮਲ ਨੇ। And I as a missionary extend my best wishes for all the people. ਔਰ ਇਹੀ ਧਿਆਨ ਹੈ ਕਿ ਇਹ ਜੋ ਇਹਨਾਂ ਦਾ ਮਨ ਦੇ ਵਿੱਚ ਇੱਕ ਪੋਜ਼ੀਟਿਵ ਸੋਚ ਬਣੀ ਹੈ, ਇਸ ਨੂੰ ਹੋਰ ਜ਼ਿਆਦਾ ਇਜ਼ਾਫਾ ਮਿਲੇ ਔਰ ਅੱਗੇ ਤੋਂ ਅੱਗੇ ਵਧਾਉਂਦੇ ਜਾਣ। ਔਰ ਇਸ ਤੀਸਰੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਇੱਕ ਬਹੁਤ ਉਤਸ਼ਾਹ ਉਦਮ ਦੇਖਣ ਨੂੰ ਮਿਲ ਰਿਹਾ ਹੈ, ਇਸ ਵਿੱਚ ਹੋਰ ਜ਼ਿਆਦਾ ਵਾਧਾ ਹੋਵੇ। Thank you ਜੀ, ਧੰਨਵਾਦ ਜੀ।
ਹਾਂਜੀ ਸਰ।
ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ। ਅੱਜ ਫਿਲੌਰ ਵਿਖੇ HDFC bank ਦੇ ਮੈਨੇਜਰ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਨਿਰੰਕਾਰੀ ਮਿਸ਼ਨ ਦੇ ਬਹੁਤ ਜ਼ਿਆਦਾ ਗੁਰਸਿੱਖ ਖੂਨਦਾਨ ਕਰ ਰਹੇ ਹਨ, ਕਿਉਂਕਿ ਨਿਰੰਕਾਰੀ ਮਿਸ਼ਨ ਦਾ ਇਹ ਨਾਅਰਾ ਹੈ, ਖੂਨ ਨਾਲੀਆਂ ਵਿੱਚ ਨਹੀਂ, ਨਾੜੀਆਂ ਵਿੱਚ ਵਹਿਣਾ ਚਾਹੀਦਾ ਹੈ। ਔਰ ਸਤਿਗੁਰੂ ਦਾ ਇਹ ਅੱਜ ਆਦੇਸ਼ ਵੀ ਹੈ, कहीं पे धर्म बनते हैं, कहीं ईमान बनते हैं, हिंदू, सिख, ईसाई या मुसलमान बनते हैं। खबर कर दो ज़माने को, हमारे पास आ जाएं, यहाँ वो महफिल है साकी, यहाँ इंसान बनते हैं। ਔਰ ਇਨਸਾਨੀਅਤ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਖੂਨਦਾਨ ਕੈਂਪ ਵਿੱਚ ਨਿਰੰਕਾਰੀ ਮਿਸ਼ਨ ਦੇ ਗੁਰਸਿੱਖ ਹਿੱਸਾ ਪਾ ਰਹੇ ਨੇ। ਸਾਧ ਸੰਗਤ ਜੀ, ਪਿਆਰ ਸੇ ਕਹਿਣਾ ਜੀ, ਧੰਨ ਨਿਰੰਕਾਰ ਜੀ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।